ਜੋ ਅੱਜ ਕੱਲ੍ਹ ਦਾ ਸਮਾਂ ਗਾ, ਜ਼ਿਆਦਾਤਰ ਇਦਾਂ ਹੋਣ ਲੱਗ ਗਿਆ ਕਿ ਬੱਚੇ ਆਪਣੀ ਮਰਜ਼ੀ ਦੇ ਨਾਲ ਹੀ ਵਿਆਹ ਕਰਵਾ ਲੈਂਦੇ ਨੇ ਤੇ ਮਾਂ-ਬਾਪ ਵੀ ਉਹਨਾਂ ਦੀ ਮਰਜ਼ੀ ਦੇ ਨਾਲ ਸਹਿਮਤ ਹੋ ਜਾਂਦੇ ਨੇ ਕਿ ਜੇ ਬੱਚੇ ਖੁਸ਼ ਹੈ ਤਾਂ ਸਾਨੂੰ ਹੋਰ ਕੀ ਚਾਹੀਦਾ ਹੈ। ਪਰ ਕਈ ਜਗ੍ਹਾ ਤੇ ਅਜੇ ਵੀ ਜੋ ਮਾਂ-ਬਾਪ ਨੇ ਉਹ ਚਾਹੁੰਦੇ ਨੇ ਕਿ ਬੱਚੇ ਸਾਡੀ ਮਰਜ਼ੀ ਦੇ ਨਾਲ ਵਿਆਹ ਕਰਵਾਉਣ, ਤੇ ਜਦੋਂ ਫਿਰ ਇਹ ਗੱਲ ਹੁੰਦੀ ਹੈ, ਬੱਚਿਆਂ ਦਾ ਆਪਸ ਦੇ ਵਿੱਚ ਪਿਆਰ ਹੁੰਦਾ ਹੈ, ਤਾਂ ਫਿਰ ਉਹ ਕਈ ਵਾਰ ਘਰੋਂ ਭੱਜ ਜਾਂਦੇ ਨੇ, ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਨੇ। ਪਰ ਇਹ ਜੋ ਕਦਮ ਹੁੰਦਾ ਹੈ ਇਹ ਬਹੁਤ ਖਤਰਨਾਕ ਹੁੰਦਾ ਹੈ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿੱਥੇ ਜਾਣਾ ਹੈ, ਸਾਨੂੰ ਕੌਣ ਸਾਂਭੇਗਾ, ਅਸੀਂ ਕਿੱਥੇ ਰਹਿਣਾ ਹੈ। ਕਿਉਂਕਿ ਜੋ ਬਾਹਰ ਦੀ ਜ਼ਿੰਦਗੀ ਹੈ, ਜੋ ਅਜਨਬੀ ਲੋਕ ਨੇ, ਉਹ ਕਈ ਵਾਰ ਇਸ ਗੱਲ ਦਾ ਫਾਇਦਾ ਉਠਾਉਂਦੇ ਨੇ ਕਿ ਇਹ ਬੱਚੇ ਘਰੋਂ ਭੱਜੇ ਹੋਏ ਨੇ, ਕਿਉਂ ਨਾ ਆਪਾਂ ਇਹਨਾਂ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਲਈਏ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਹੈਰਾਨ ਕਰ ਦੇਣ ਵਾਲੀ ਹੈ। ਇਸ ਵਿੱਚ ਵੀ ਮੁੰਡਾ ਕੁੜੀ ਘਰੋਂ ਭੱਜਦੇ ਨੇ ਤੇ ਉਹਨਾਂ ਦੇ ਨਾਲ ਉਹ ਹੁੰਦਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਤੁਸੀਂ ਵੀ ਜਦੋਂ ਇਸ ਘਟਨਾ ਨੂੰ ਸੁਣੋਗੇ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Gujarat ਦਾ ਜ਼ਿਲ੍ਹਾ ਖੇੜਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਮਹਿਸਾ, ਇਸ ਦੇ ਖੇਤਾਂ ਦੇ ਵਿੱਚ ਗੱਲ ਹੈ ਤੇਈ ਚਾਰ ਦੋ ਹਜ਼ਾਰ ਪੱਚੀ ਦੀ, ਜਾਣੀ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਇਸ ਦੇ ਖੇਤ ਦੇ ਵਿੱਚ ਮੰਜੇ ਦੇ ਉੱਤੇ ਇੱਕ ਲਾਸ਼ ਪਈ ਹੁੰਦੀ ਹੈ। ਜਦੋਂ ਬੱਕਰੀਆਂ ਚਰਾਉਣ ਵਾਲੇ ਇੱਥੇ ਆਉਂਦੇ ਨੇ ਤਾਂ ਉਹ ਲਾਸ਼ ਦੇਖਦੇ ਨੇ। ਲਾਸ਼ ਦੇਖਣ ਤੋਂ ਬਾਅਦ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਉਹ ਰੌਲਾ ਪਾਉਂਦੇ ਨੇ, ਇਕੱਠ ਹੋ ਜਾਂਦਾ ਹੈ। ਤੇ ਜੋ ਮੰਜੇ ਤੇ ਲਾਸ਼ ਪਈ ਸੀ ਇਹ ਇੱਕ ਨੌਜਵਾਨ ਦੀ ਸੀ, ਜਿਸ ਦੀ ਉਮਰ ਦੇਖਣ ਨੂੰ ਲੱਗ ਰਿਹਾ ਸੀ ਜਿਵੇਂ ਚੌਵੀ ਪੱਚੀ ਸਾਲ ਹੋਵੇ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਜਦੋਂ ਲੋਕਾਂ ਦਾ ਇਕੱਠ ਹੋ ਜਾਂਦਾ ਤਾਂ ਉਹ ਜਦੋਂ ਝਾੜੀਆਂ ਦੇ ਕੋਲ ਦੇਖਦੇ ਨੇ ਤਾਂ ਉੱਥੇ ਇੱਕ ਹੋਰ ਲਾਸ਼ ਪਈ ਹੁੰਦੀ ਹੈ। ਉਹ ਲਾਸ਼ ਹੁੰਦੀ ਹੈ ਕੁੜੀ ਦੀ। ਉਹ ਨਗਨ ਹਾਲਤ ਦੇ ਵਿੱਚ ਪਈ ਸੀ। ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਕੀ ਹੋ ਗਿਆ, ਕਿਸ ਨੇ ਕਰ ਦਿੱਤਾ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਨੂੰ ਪੋਸਟਮਾਰਟਮ ਲਈ ਭੇਜਦੀ ਹੈ, ਤਫਤੀਸ਼ ਕਰਦੀ ਹੈ, ਕਿਉਂਕਿ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਹੁਣ ਪੁਲਿਸ ਨੂੰ ਇਹਨਾਂ ਦੇ ਉੱਥੋਂ ਆਧਾਰ ਕਾਰਡ ਮਿਲਦੇ ਨੇ, ਕਿਉਂਕਿ ਇਹਨਾਂ ਦੇ ਨਾਲ ਇੱਕ ਬੈਗ ਹੁੰਦਾ, ਬੈਗ ਦੇ ਵਿੱਚ ਕੱਪੜੇ ਹੁੰਦੇ ਆ ਤੇ ਇਹਨਾਂ ਦੇ ਕੋਲ ਆਧਾਰ ਕਾਰਡ ਵੀ ਹੁੰਦੇ ਆ। ਆਧਾਰ ਕਾਰਡਾਂ ਤੋਂ ਪਤਾ ਲੱਗਦਾ ਕਿ ਜੋ ਮੁੰਡਾ ਗਾ ਉਸ ਦਾ ਨਾਂ ਆਯੂਸ਼ ਹੈ ਤੇ ਜੋ ਕੁੜੀ ਹੈ ਉਸ ਦਾ ਨਾਂ ਪ੍ਰਿਆ ਗਾ।
ਹੁਣ ਇਹਨਾਂ ਦੇ ਜੋ ਪਤੇ ਹੁੰਦੇ ਆ, ਪਤਿਆਂ ਉੱਤੇ ਪੁਲਿਸ ਸੰਪਰਕ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਪ੍ਰਿਆ ਗੀ ਉਸ ਦਾ ਵਿਆਹ ਰੱਖਿਆ ਹੋਇਆ ਸੀ, ਪਰ ਉਹ ਪਿਆਰ ਕਰਦੀ ਸੀ ਆਯੂਸ਼ ਨੂੰ। ਇਸ ਕਰਕੇ ਜਦੋਂ ਫਿਰ ਪਰਿਵਾਰ ਵਾਲੇ ਆਯੂਸ਼ ਦੇ ਨਾਲ ਪ੍ਰਿਆ ਦੇ ਵਿਆਹ ਲਈ ਨਹੀਂ ਮੰਨੇ ਤਾਂ ਇਹਨਾਂ ਨੇ ਇੱਕ ਕਦਮ ਚੱਕਿਆ ਕਿ ਅਸੀਂ ਘਰੋਂ ਭੱਜ ਕੇ ਵਿਆਹ ਕਰਵਾ ਲਵਾਂਗੇ ਤੇ ਬਾਹਰ ਕਿਤੇ ਰਹਿਣ ਲੱਗ ਜਾਵਾਂਗੇ। ਇਹ ਘਰੋਂ ਭੱਜ ਜਾਂਦੇ ਨੇ, ਪਰ ਪੁਲਿਸ ਦੇ ਸਾਹਮਣੇ ਸਵਾਲ ਇਹ ਸੀ ਕਿ ਇਸ ਦਾ ਕਤਲ ਕਿਸ ਨੇ ਕੀਤਾ, ਇੱਥੇ ਲਾਸ਼ਾਂ ਕਿਵੇਂ ਆਈਆਂ, ਕਿਉਂ ਕੀਤਾ, ਯਾਨੀ ਕਈ ਸਵਾਲ ਪੁਲਿਸ ਦੇ ਅੱਗੇ ਸੀ। ਹੁਣ ਪੁਲਿਸ ਛਾਣਬੀਣ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ। ਸੀਸੀਟੀਵੀ ਕੈਮਰੇ ਜਾਂਚਣ ਤੋਂ ਬਾਅਦ ਇੱਕ ਫੁਟੇਜ ਪੁਲਿਸ ਦੇ ਸਾਹਮਣੇ ਆਉਂਦੀ ਹੈ, ਜਿਸ ਵਿੱਚ ਇੱਕ ਬੰਦਾ ਇਹਨਾਂ ਦੋਨਾਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਮਹਿਸਾ ਪਿੰਡ ਦੇ ਖੇਤਾਂ ਵੱਲ ਜਾ ਰਿਹਾ ਸੀ। ਪੁਲਿਸ ਇਸ ਮੋਟਰਸਾਈਕਲ ਦਾ ਨੰਬਰ ਟਰੇਸ ਕਰਦੀ ਹੈ। ਹੁਣ ਪਤਾ ਲੱਗਦਾ ਹੈ ਕਿ ਇਹ ਜੋ ਮੋਟਰਸਾਈਕਲ ਹੈ ਇਹ ਤਾਂ ਪ੍ਰਕਾਸ਼ ਨਿਨਾਨਮ ਦਾ ਗਾ। ਹੁਣ ਪ੍ਰਕਾਸ਼ ਦੀ ਤਲਾਸ਼ ਕੀਤੀ ਜਾਂਦੀ ਹੈ। ਪ੍ਰਕਾਸ਼ ਦੀ ਉਮਰ ਲਗਭਗ ਤੀਹ ਸਾਲ ਸੀ। ਪੁਲਿਸ ਇਸ ਤੱਕ ਪਹੁੰਚਦੀ ਹੈ, ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਇਸ ਨੂੰ ਫੁਟੇਜ ਦਿਖਾਈ ਜਾਂਦੀ ਹੈ ਕਿ ਇਹ ਤੇਰੇ ਨਾਲ ਬੈਠੇ ਸੀ, ਤੂੰ ਹੀ ਇਹਨਾਂ ਦਾ ਕਤਲ ਕੀਤਾ, ਕਿਉਂ ਕੀਤਾ, ਸਾਰੀ ਗੱਲ ਦੱਸ। ਹੁਣ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਇਹ ਪ੍ਰਕਾਸ਼ ਕਹਾਣੀ ਦੱਸਦਾ ਉਹ ਰੌਂਗਟੇ ਖੜੇ ਕਰ ਦੇਣ ਵਾਲੀ ਸੀ। ਇਹ ਦੱਸਦਾ ਕਿ ਇਹ ਦੋਨੋਂ ਮੈਨੂੰ ਨਦੀ ਦੇ ਕਿਨਾਰੇ ਮਿਲਦੇ ਨੇ, ਮੈਂ ਉੱਥੇ ਘੁੰਮ ਰਿਹਾ ਸੀ। ਜੋ ਆਯੂਸ਼ ਹੁੰਦਾ ਹੈ ਉਹ ਪ੍ਰਕਾਸ਼ ਨੂੰ ਮਿਲਦਾ ਤੇ ਕਹਿੰਦਾ ਹੈ ਕਿ ਅਸੀਂ ਰਾਤ ਕੱਟਣੀ ਹੈ, ਸਾਨੂੰ ਕੋਈ ਜਗ੍ਹਾ ਦੱਸੋ, ਕੋਈ ਰੈਸਟ ਹਾਊਸ, ਕੋਈ ਗੈਸਟ ਹਾਊਸ ਦੱਸੋ ਜਿੱਥੇ ਅਸੀਂ ਆਰਾਮ ਨਾਲ ਰਾਤ ਕੱਟ ਲਈਏ ਤੇ ਉਸ ਤੋਂ ਬਾਅਦ ਅਸੀਂ ਚਲੇ ਜਾਵਾਂਗੇ। ਪਰ ਜੋ ਪ੍ਰਕਾਸ਼ ਹੁੰਦਾ ਹੈ ਉਸ ਨੂੰ ਲੱਗਦਾ ਹੈ ਕਿ ਇਹ ਦੋਨੋਂ ਪਤੀ ਪਤਨੀ ਨਹੀਂ ਲੱਗ ਰਹੇ, ਇਹ ਜ਼ਰੂਰ ਘਰੋਂ ਭੱਜ ਕੇ ਆਏ ਆ। ਇਸ ਲਈ ਪ੍ਰਕਾਸ਼ ਦੇ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ, ਕਿਉਂਕਿ ਜੋ ਪ੍ਰਿਆ ਸੀ ਉਹ ਦੇਖਣ ਨੂੰ ਬੜੀ ਸੋਹਣੀ ਸੀ। ਪ੍ਰਕਾਸ਼ ਦੇ ਮਨ ਦੇ ਵਿੱਚ ਬੇਈਮਾਨੀ ਆਉਂਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਕਿਉਂ ਨਾ ਮੈਂ ਇਹਨਾਂ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਲਵਾਂ। ਤਾਂ ਉਹ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਪੂਰੀ ਮਦਦ ਕਰਾਂਗਾ, ਤੁਸੀਂ ਮੈਨੂੰ ਸਾਰੀ ਗੱਲ ਦੱਸੋ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਗੱਲ ਹੈ, ਕੀ ਬਾਤ ਹੈ। ਹੁਣ ਇਹ ਦੋਨੋਂ ਪ੍ਰਕਾਸ਼ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਤੇ ਉਸ ਨੂੰ ਸਾਰੀ ਸੱਚਾਈ ਦੱਸਦੇ ਨੇ ਕਿ ਪ੍ਰਿਆ ਤੇ ਆਯੂਸ਼ ਦੋਨੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਪ੍ਰਿਆ ਦਾ ਵਿਆਹ ਰੱਖਿਆ ਹੋਇਆ ਸੀ, ਪਰ ਉਸ ਤੋਂ ਪਹਿਲਾਂ ਹੀ ਅਸੀਂ ਘਰੋਂ ਭੱਜ ਆਏ, ਹੁਣ ਅਸੀਂ ਵਿਆਹ ਕਰਵਾ ਕੇ ਬਾਹਰ ਹੀ ਕਿਤੇ ਰਹਿਣਾ ਚਾਹੁੰਦੇ ਹਾਂ।
ਪ੍ਰਕਾਸ਼ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਂ ਤੁਹਾਡੀ ਪੂਰੀ ਸਹਾਇਤਾ ਕਰਾਂਗਾ। ਉਸ ਤੋਂ ਬਾਅਦ ਪ੍ਰਕਾਸ਼ ਸੋਚਦਾ ਕਿ ਇਹਨਾਂ ਨੂੰ ਕਿਸੇ ਖੇਤ ਵਿੱਚ ਲੈ ਜਾਵਾਂ ਤੇ ਖੇਤ ਵਿੱਚ ਲਿਜਾ ਕੇ ਇਹਨਾਂ ਦੀ ਲੁੱਟ ਖੋਹ ਕਰਾਂ ਤੇ ਜੋ ਪ੍ਰਿਆ ਗੀ ਉਸ ਦਾ ਰੇਪ ਕਰਾਂ, ਉਸ ਦੇ ਨਾਲ ਸੰਬੰਧ ਬਣਾਵਾਂ। ਹੁਣ ਇੱਕ ਖੇਤ ਦੇਖਦਾ ਮਹਿਸਾ ਦਾ, ਤਾਂ ਇਸ ਨੇ ਦੇਖਿਆ ਕਿ ਉੱਥੇ ਮਜ਼ਦੂਰ ਕੰਮ ਕਰ ਰਹੇ ਸੀ। ਤਾਂ ਇਹ ਆਯੂਸ਼ ਅਤੇ ਪ੍ਰਿਆ ਨੂੰ ਕਹਿੰਦਾ ਕਿ ਤੁਸੀਂ ਇੱਕ ਮੰਦਰ ਦੇ ਵਿੱਚ ਰੁਕ ਜਾਓ। ਉੱਥੇ ਇਹਨਾਂ ਨੂੰ ਇਹ ਛੱਡ ਦਿੰਦਾ ਤੇ ਵੇਟ ਕਰਦਾ ਮਜ਼ਦੂਰਾਂ ਦੇ ਜਾਣ ਦੀ। ਹੁਣ ਮਜ਼ਦੂਰ ਚਲੇ ਜਾਂਦੇ ਆ, ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਇਹ ਦੋਨਾਂ ਨੂੰ, ਪ੍ਰਿਆ ਅਤੇ ਆਯੂਸ਼ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਮਹਿਸਾ ਪਿੰਡ ਦੇ ਖੇਤ ਵਿੱਚ ਲੈ ਜਾਂਦਾ ਹੈ ਤੇ ਉੱਥੇ ਮੰਜੇ ਪਏ ਹੁੰਦੇ ਆ। ਕਹਿੰਦਾ ਕਿ ਤੁਸੀਂ ਇੱਥੇ ਪੈ ਜਾਵੋ। ਉੱਥੇ ਉਹ ਸੌਂ ਜਾਂਦੇ ਨੇ ਤੇ ਖੁਦ ਇਹ ਆਪਣੇ ਦੋਸਤਾਂ ਕੋਲ ਚਲਿਆ ਜਾਂਦਾ ਤੇ ਦੋਸਤਾਂ ਨੂੰ ਸਾਰੀ ਗੱਲ ਦੱਸਦਾ ਕਿ ਮੁੰਡਾ ਕੁੜੀ ਘਰੋਂ ਭੱਜ ਕੇ ਆਏ ਹੋਏ ਨੇ, ਆਪਾਂ ਉਹਨਾਂ ਨੂੰ ਲੁੱਟ ਲਵਾਂਗੇ ਤੇ ਕੁੜੀ ਦੇ ਨਾਲ ਰੇਪ ਕਰਾਂਗੇ, ਤੁਸੀਂ ਮੇਰੇ ਨਾਲ ਆ ਜਾਓ। ਪਰ ਇਸ ਦੇ ਦੋਸਤ ਕਹਿੰਦੇ ਕਿ ਨਹੀਂ, ਅਸੀਂ ਤੇਰੇ ਨਾਲ ਨਹੀਂ ਜਾਵਾਂਗੇ, ਅਸੀਂ ਐਦਾਂ ਦਾ ਕੁਝ ਵੀ ਨਹੀਂ ਕਰਾਂਗੇ। ਜੋ ਇਹ ਪ੍ਰਕਾਸ਼ ਹੁੰਦਾ, ਇਸ ਦੇ ਅੰਦਰਲਾ ਭੇੜੀਆ ਜਾਗ ਚੁੱਕਿਆ ਹੁੰਦਾ ਹੈ। ਇਹ ਕਹਿੰਦਾ ਕਿ ਤੁਸੀਂ ਜਾਣਾ ਜਾਓ, ਮੈਂ ਤਾਂ ਜਾਵਾਂਗਾ ਤੇ ਮੈਂ ਕੁੜੀ ਦੇ ਨਾਲ ਰੇਪ ਵੀ ਕਰਾਂਗਾ ਤੇ ਉਹਨਾਂ ਨੂੰ ਲੁੱਟਾਂਗਾ ਵੀ। ਹੁਣ ਉਸ ਤੋਂ ਬਾਅਦ ਇਹ ਖੇਤ ਆ ਜਾਂਦਾ ਹੈ। ਖੇਤ ਆਯੂਸ਼ ਅਤੇ ਪ੍ਰਿਆ ਦੋਨੋਂ ਸੁੱਤੇ ਪਏ ਹੁੰਦੇ ਆ, ਤਾਂ ਇਹ ਉੱਥੋਂ ਇੱਕ ਲੱਕੜ ਚੱਕਦਾ, ਲੱਕੜ ਚੱਕ ਕੇ ਆਯੂਸ਼ ਦੇ ਸਿਰ ਉੱਤੇ ਵਾਰ ਕਰ ਦਿੰਦਾ ਹੈ। ਹੁਣ ਜਦੋਂ ਆਯੂਸ਼ ਦੀ ਚੀਕ ਨਿਕਲਦੀ ਹੈ ਤਾਂ ਪ੍ਰਿਆ ਦੀ ਅੱਖ ਖੁੱਲ੍ਹ ਜਾਂਦੀ ਹੈ। ਹੁਣ ਪ੍ਰਿਆ ਆਯੂਸ਼ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਹ ਲੱਕੜ ਨਾਲ ਵਾਰ ਪ੍ਰਿਆ ਦੇ ਉੱਤੇ ਵੀ ਕਰਦਾ ਹੈ। ਪ੍ਰਿਆ ਵੀ ਬੇਹੋਸ਼ ਹੋ ਜਾਂਦੀ ਹੈ ਤੇ ਹੁਣ ਇਹ ਆਯੂਸ਼ ਨੂੰ ਮਾਰ ਦਿੰਦਾ ਹੈ। ਉਸ ਤੋਂ ਬਾਅਦ ਪ੍ਰਿਆ ਦੇ ਨਾਲ ਇਹ ਬਲਾਤਕਾਰ ਕਰਦਾ ਹੈ। ਇਸ ਨੂੰ ਨਗਨ ਹਾਲਤ ਦੇ ਵਿੱਚ ਝਾੜੀਆਂ ਦੇ ਵਿੱਚ ਛੱਡ ਜਾਂਦਾ ਤੇ ਇਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਇਹ ਉੱਥੋਂ ਤਮਾਕੂ ਦੇ ਬੂਟੇ ਪੱਟ ਕੇ ਪਾ ਦਿੰਦਾ ਹੈ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਹੁਣ ਪ੍ਰਕਾਸ਼ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ ਪੁਲਿਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਈ ਜਾਂਦਾ ਹੈ। ਜਿਵੇਂ ਇਸ ਕੇਸ ਦੇ ਵਿੱਚ ਪ੍ਰਕਾਸ਼ ਵੱਲੋਂ ਆਯੂਸ਼ ਅਤੇ ਪ੍ਰਿਆ ਦੋਨਾਂ ਦਾ ਕਤਲ ਅਤੇ ਪ੍ਰਿਆ ਦੇ ਨਾਲ ਕੀਤਾ ਬਲਾਤਕਾਰ ਸਾਹਮਣੇ ਆ ਗਿਆ। ਪੁਲਿਸ ਨੇ ਕੇਸ ਦਰਜ ਕਰਕੇ ਪ੍ਰਕਾਸ਼ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਪ੍ਰਕਾਸ਼ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ।
ਕਿ ਕਿਵੇਂ ਇੱਕ ਕੁੜੀ ਮੁੰਡਾ ਘਰੋਂ ਨਿਕਲਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਅਸੀਂ ਕਿੱਥੇ ਜਾਣਾ, ਸਾਡੀ ਕੀ ਮੰਜ਼ਿਲ ਹੈ, ਘਰੋਂ ਨਿਕਲ ਜਾਂਦੇ ਨੇ। ਪਰ ਅੱਗੇ ਉਹਨਾਂ ਨੂੰ ਇੱਕ ਭੇੜੀਆ ਮਿਲ ਜਾਂਦਾ ਹੈ ਪ੍ਰਕਾਸ਼ ਦੇ ਰੂਪ ਦੇ ਵਿੱਚ, ਜੋ ਉਹਨਾਂ ਨੂੰ ਮਾਰਦਾ ਵੀ ਹੈ ਤੇ ਪ੍ਰਿਆ ਦੇ ਨਾਲ ਬਲਾਤਕਾਰ ਵੀ ਕਰਦਾ ਹੈ, ਦਰਿੰਦਗੀ ਵੀ ਕਰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।